ਉਹਦਾ ਪੱਕਾ ਇਲਾਜ ਹੈ ਜੀ।
ਕੀ ਹੈ ਜੀ?
ਉਹਦਾ ਜੀ ਇੱਕ ਤਾਂ ਆਹ ਪੁਆਇੰਟ ਆ, ਇਹਨੂੰ ਪ੍ਰੈਸ ਕਰਨਾ 1, 2, 3 ਪੂਰੇ ਜ਼ੋਰ ਨਾਲ।
ਠੀਕ ਹੈ।
ਉਦੋਂ ਬਾਅਦ ਆ ਵਾ 1, 2, 3, 4, 5।
ਬਾਂਹ ਘੁਮਾ ਕੇ।
ਉਦੋਂ ਬਾਅਦ ਜੀ ਇੱਥੋਂ ਫੜ ਲੈਣਾ ਗਰਦਨ ਇੱਧਰ। 10 ਸੈਕਿੰਡ ਇੱਧਰ।
ਠੀਕ।
10 ਸੈਕਿੰਡ ਇੱਧਰ ਹੋਲਡ ਕਰਨਾ।
ਅੱਛਾ, ਜਿਹੜੇ ਪੁਆਇੰਟ ਨੇ ਇਹ ਸੱਜੀ ਖੱਬੀ ਬਾਂਹ ਦੋਹਾਂ ਦੇ ਦੱਬਣੇ ਆ?
ਤੇ ਉਦੋਂ ਹਾਂਜੀ, ਦੋਹਾਂ ਦੇ। ਉਦੋਂ ਬਾਅਦ ਤੁਸੀਂ ਸਿੱਧੇ ਪੈ ਜੇ ਨਾ।
ਠੀਕ ਹੈ ਜੀ।
ਜਿਹੜੀ ਨੈਕ ਆ ਉਹ ਐ ਐ ਲਮਕਾਉਣੀ।
ਓਕੇ।
ਤੁਹਾਡਾ ਜਿਹੜੇ ਮਾੜਾ ਮੋਟਾ ਸਰਵਾਈਕਲ ਹੋਇਆ, ਪਹਿਲੀ ਸਟੇਜ ਹੋਈ ਤਾਂ ਉਹ ਘਰੇ ਹੀ ਠੀਕ ਹੋ ਜੂਗੀ।
ਜੇ ਜ਼ਿਆਦਾ ਵਧਿਆ ਹੋਇਆ ਤਾਂ ਤੁਹਾਡੇ ਕੋਲ?
ਹਾਂ, ਜੇ ਜ਼ਿਆਦੇ ਵਧਿਆ ਹੋਇਆ ਫਿਰ ਸਾਡੇ ਕੋਲੇ ਆਉਣਾ।
ਤੁਸੀਂ ਕਿੰਨੇ ਵਾਰ 'ਚ ਠੀਕ ਕਰੋਗੇ?
ਅਸੀਂ ਕਰ ਦਾਂਗੇ ਜੀ ਤਿੰਨ ਵਾਰ ਚ। ਇੱਥੋਂ ਹੀ ਅਸੀਂ ਗੋਡੇ ਠੀਕ ਕਰ ਦਿੰਨੇ ਆ, ਇੱਥੋਂ ਹੀ ਅਸੀਂ ਮੋਢੇ ਠੀਕ ਕਰ ਦਿੰਨੇ ਆ, ਇੱਥੋਂ ਹੀ ਅਸੀਂ ਰੀੜ੍ਹ ਦੀ ਹੱਡੀ ਠੀਕ ਕਰ ਦਿੰਨੇ ਆ ਪੈਰਾਂ ਤੋਂ ਹੀ।
ਠੀਕ ਹੈ ਜੀ।
ਕੋਈ ਦਿੱਕਤ ਆ, ਕੋਈ ਕਿਸੇ ਨੂੰ ਵੀਕਨੈਸ ਆ, ਕੋਈ ਭੈਣ ਨੂੰ ਕੋਈ ਪ੍ਰੋਬਲਮ ਆ, ਲੇਡੀਜ਼ ਪ੍ਰੋਬਲਮ ਆ, ਲਕੋਰੀਏ ਦੀ ਦਿੱਕਤ ਆ, ਠੀਕ ਆ ਜੀ, ਕੋਈ ਰਸੌਲੀਆ ਦੀ ਦਿੱਕਤ ਆ, ਉਹਦੀ ਮੈਡੀਸਨ ਵੀ ਅਸੀਂ ਦਿੰਨੇ ਆ।
ਠੀਕ ਹੈ ਜੀ। ਅੱਛਾ, ਇੱਕ ਗੱਲ ਹੋਰ ਦੱਸੋ।
ਜੀ।
ਪੁੱਛਣੀ ਬਣਦੀ ਆ, ਹੁਣ ਤਾਂ ਵੀਡੀਓ ਦੀ ਕਰਦਾ ਤੀ ਮੈਂ ਸਮਾਪਤੀ।
ਜੀ ਜੀ।
ਵੀ ਫਿਰ ਤੁਸੀਂ ਐਕਸਰਾ, MRI, CT scan ਕੀ ਕਰਾ ਕੇ ਦੇਖਦੇ ਹੋ?
ਅਸੀਂ ਕੁਛ ਨਹੀਂ ਕਰਾਉਂਦੇ ਜੀ। ਇਹ ਸਾਡੇ ਤੇ ਮਿਹਰ ਆ ਮਾਲਕ ਦੀ।
ਬਾਬੇ ਨਾਨਕ ਦੀ ਕਿਰਪਾ।
ਬਾਬੇ ਨਾਨਕ ਦੀ ਕਿਰਪਾ ਜੀ।
ਜੀ।